ਇਸ ਗੱਡੀ ਦੀ ਹਾਲਤ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਸੀ। ਪਰ ਇਸ ਗੱਡੀ 'ਚ ਮੌਜੂਦ ਨੌਜਵਾਨ ਜੋ ਇਸ ਵੇਲੇ ਹਸਪਤਾਲ 'ਚ ਜੇਰੇ ਇਲਾਜ ਨੇ, ਉਹਨਾਂ ਨਾਲ ਜੋ ਹੋਇਆ ਉਹ ਇਸ ਤੋਂ ਵੀ ਕਿਤੇ ਵੱਧ ਭਿਆਨਕ ਸੀ। ਹਸਪਤਾਲ 'ਚ ਜ਼ੇਰੇ ਇਲਾਜ ਇਹਨਾਂ ਨੌਜਵਾਨਾਂ ਦਾ ਨਾਮ ਹਰਜੋਤ ਤੇ ਸਿਮਰਜੋਤ ਸਿੰਘ ਹੈ, ਜੋ ਆਪਣੀ ਕਾਰ 'ਚ ਸਵਾਰ ਹੋ ਕੇ ਪਟਿਆਲਾ ਜਾ ਰਹੇ ਸੀ। ਪਰ ਰਾਹ 'ਚ ਇਹ ਨਾ ਸਿਰਫ ਹਾਦਸੇ ਦਾ ਬਲਕਿ ਗੁੰਡਾਗਰਦੀ ਦਾ ਵੀ ਸ਼ਿਕਾਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਕ ਗੱਡੀ ਓਵਰਟੇਕ ਕਰਨ ਨੂੰ ਲੈ ਕੇ ਇੱਕ ਹੋਰ ਗੱਡੀ 'ਚ ਸਵਾਰ ਨੌਜਵਾਨਾਂ ਦੇ ਨਾਲ ਇਹਨਾਂ ਦਾ ਵਿਵਾਦ ਹੋ ਗਿਆ, ਜਿਸ ਤੋਂ ਬਾਅਦ ਨੌਜਵਾਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਆਪਣੇ ਆਪ ਨੂੰ ਬਚਾਉਣ ਦੇ ਲਈ ਆਪਣੀ ਗੱਡੀ ਭਜਾ ਲਈ। ਫਿਰ ਇਹਨਾਂ ਦੀ ਗੱਡੀ ਦਾ ਇਹ ਹਸ਼ਰ ਕਿਵੇਂ ਹੋਇਆ ਤੇ ਇਹ ਹਸਪਤਾਲ ਕਿਵੇਂ ਪਹੁੰਚੇ, ਇਹ ਤੁਸੀਂ ਇਹਨਾਂ ਦੇ ਮੂੰਹੋਂ ਹੀ ਸੁਣ ਲਓ।
ਸਾਡੇ ਪਿੱਛੇ ਹੀ ਮੁੰਡੇ ਲੱਗ ਗਏ ਸੀ ਜੀ। ਉਹਨਾਂ ਨੇ ਪਹਿਲਾਂ ਓਵਰਟੇਕ ਕਰਿਆ ਜੀ, ਉਹਨਾਂ ਨੇ ਗੱਡੀ ਠੋਕਰ ਮਾਰਤੀ ਜੀ ਅਤੇ ਉਹ ਬਾਹਲੇ ਰੱਜੇ ਹੋਏ ਸੀ, ਦਾਰੂ ਪੀ ਰਹੇ ਸੀ, ਖੰਡਾਰੇ ਸੀ, ਉੱਥੇ ਚੌੜ ਵੀ ਕਰ ਰਹੇ ਗੱਡੀਆਂ ਨਾਲ ਅਤੇ ਅਤੇ ਸਾਨੂੰ ਕਹਿੰਦੇ ਵੀ ਗੱਡੀ ਖੜ੍ਹਾਓ, ਖੜ੍ਹਾਓ, ਖੜ੍ਹਾਓ। ਅਸੀਂ ਖੜ੍ਹਾਈ ਨਹੀਂ ਉਹਨਾਂ ਨੂੰ ਦੇਖ ਕੇ। ਉਹਨਾਂ ਨੇ ਹੱਥ ਹੁੱਥ ਮਾਰ ਕੇ, ਗਾਲਾਂ ਗੂਲਾਂ ਕੱਢ ਕੇ, ਪਿਸਟਲ ਪੁਸਟਲ ਦੇ ਫਾਇਰ ਚਲਾਏ ਜੀ। ਸਾਨੂੰ ਓਵਰਟੇਕ ਕਰਕੇ ਅੱਗੇ ਲੰਘ ਗਏ ਜੀ। ਅਸੀਂ ਮੋੜੀ ਗੱਡੀ ਛੇਤੀ ਛੇਤੀ ਵੀ ਸਮਾਣੇ ਵੱਲ ਨੂੰ ਚੱਲੀਏ ਅਤੇ ਬਿਆਸ ਸਤਸੰਗ ਘਰ ਲਵੇ ਪਹੁੰਚ ਗਏ ਜੀ। ਉਹ ਤੋਂ ਬਾਅਦ ਕੀ ਹੋਇਆ ਜੀ, ਅਤੇ ਉਹਨੇ ਪਤਾ ਨਹੀਂ ਸਾਡੀ ਗੱਡੀ 'ਚ ਪਤਾ ਨਹੀਂ ਫਾਇਰ ਮਾਰੇ, ਪਤਾ ਨਹੀਂ ਧੱਕਾ ਮਾਰਿਆ ਜੀ, ਕੀ ਕਹਿੰਦੇ ਨੇ, ਗੱਡੀ ਦਾ ਬੈਲੈਂਸ ਵਿਗੜ ਗਿਆ ਅਤੇ ਉਹ ਜਾ ਕੇ ਵੱਜ ਗਈ ਜੀ ਅਤੇ ਸਾਨੂੰ ਬਾਅਦ 'ਚੋਂ ਗੱਡੀ 'ਚੋਂ ਕੱਢ ਲਿਆ ਬਾਹਰ ਅਤੇ ਸਾਡੇ ਹੋਕੀਆਂ ਹੁਕੀਆਂ ਮਾਰੀਆਂ, ਕੁੱਟਿਆ, ਥੱਪੜ ਥੁੱਪੜ ਮਾਰੇ ਜੀ, ਕਾਫੀ ਕੁਝ ਕਰਿਆ ਹੈ। ਅਤੇ ਮੈਨੂੰ ਇੱਕ ਗੋਗੀ ਸਰਪੰਚ ਦਾ ਨਾਮ ਬੰਦਾ ਸੀ ਜੀ ਅਤੇ ਉਹ ਕਿਤੇ ਆ ਜਾ ਰਹੇ ਹੋਣੇ ਜੀ ਪਟਿਆਲੇ ਸਮਾਣੇ ਤੋਂ ਅਤੇ ਉਹਨੇ ਬਚਾਇਆ ਜੀ ਆ ਕੇ।
ਜੀ ਹਾਂ, ਇਲਜ਼ਾਮ ਨੇ ਕਿ ਜਦ ਇਹਨਾਂ ਨੌਜਵਾਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਤਾਂ ਉਸ ਤੋਂ ਬਾਅਦ ਵੀ ਇਹਨਾਂ ਦਾ ਪਿੱਛਾ ਕਰ ਰਹੇ ਬਦਮਾਸ਼ਾਂ ਨੂੰ ਸਬਰ ਨਹੀਂ ਆਇਆ। ਬਦਮਾਸ਼ਾਂ ਨੇ ਦੋਵਾਂ ਨੂੰ ਹਾਦਸੇ ਦਾ ਸ਼ਿਕਾਰ ਅਤੇ ਦੋ ਫਾੜ ਹੋਈ ਗੱਡੀ ਚੋਂ ਬਾਹਰ ਕੱਢਿਆ ਅਤੇ ਕੁੱਟਮਾਰ ਕਰਨ ਲੱਗ ਗਏ। ਇਸੇ ਦੌਰਾਨ ਕੋਲੋਂ ਲੰਘ ਰਹੇ ਇੱਕ ਸ਼ਖਸ ਨੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਬਦਮਾਸ਼ਾਂ ਨੇ ਉਸ ਤੇ ਵੀ ਫਾਇਰ ਕਰ ਦਿੱਤੇ।
ਅਸੀਂ ਇਸ ਪਟਿਆਲੇ ਤੋਂ ਵਾਪਸ ਆ ਰਹੇ ਸੀ, ਸਤਸੰਗ ਦੇ ਤੀਜਾ ਜਿਹੜਾ ਗੇਟ ਆਉਂਦਾ ਜੀ, ਉੱਥੇ ਅਸੀਂ ਤੋਂ ਕਿੱਲਾ ਕੁ ਅੱਗੇ ਗਏ ਹਾਂ, ਉੱਥੇ ਹੀ ਗੱਡੀ ਰੋਕੀ। ਇੱਕਦਮ ਬਲਾਸਟ ਹੋਇਆ ਸੀ, ਗੱਡੀ ਰੋਕ ਲਈ ਉੱਥੇ। ਰੋਕਣ ਤੋਂ ਬਾਅਦ ਜਦੋਂ ਅਸੀਂ ਵਾ- ਵਾਪਸ ਜਾ ਕੇ ਬਾਹਰ ਜਾ ਕੇ ਵੇਖਿਆ, ਉੱਥੇ ਗੱਡੀ ਦੇ ਵਿੱਚ ਇੱਕ ਮੁੰਡਾ ਵਿੱਚ ਫਸਿਆ ਸੀ, ਇੱਕ ਮੁੰਡਾ ਬਾਹਰ ਡਿੱਗਿਆ ਪਿਆ ਸੀ। ਉਹ ਮੁੰਡਾ ਭੱਜ ਗਿਆ ਸੀ। ਜਦੋਂ ਜਾ ਕੇ ਮੈਂ ਮੁੰਡੇ ਨੂੰ ਬਾਹਰ ਕੱਢਿਆ, ਉਹ ਮੈਨੂੰ ਕਹਿੰਦਾ ਕਹਿੰਦਾ ਭਾਜੀ, ਮੇਰੇ ਨਾਲ ਇੱਕ ਮੁੰਡਾ ਹੋਰ ਏ, ਵੀ ਤੁਸੀਂ ਉਹਨੂੰ ਬਚਾ ਲਓ, ਉਹਨੂੰ ਮੁੰਡੇ ਮਾਰਨ ਡਏ ਨੇ। ਹਾਲਾਂਕਿ ਇੱਧਰੋਂ ਸਮਾਣੇ ਤੋਂ ਇੱਕ ਗੱਡੀ ਆਈ ਏ, ਉਹਨੇ ਜਦੋਂ ਲਾਈਟ ਪਾਈ ਏ, ਮੈਂ ਉੱਧਰ ਜਾ ਕੇ ਵੇਖਿਆ, ਇਹਨੂੰ ਵਾਲਾਂ ਤੋਂ ਫੜ ਕੇ ਲੈ ਕੇ ਲੱਗਾ ਹੁੰਦਾ ਤੇ ਉਹਦੇ ਢਿੱਡ 'ਚ ਮੁੱਕੇ ਮਾਰ ਰਿਹਾ ਸੀ। ਮੈਂ ਜਾ ਕੇ ਉਹਨੂੰ ਕਿਹਾ, ਦੋ ਤਿੰਨ ਵਾਰੀ ਕਿਹਾ ਮੈਂ, ਛੱਡ ਦੇ, ਛੱਡ ਦੇ। ਉਹਨੂੰ ਮੈਂ ਬਹਿਸ ਬੂਸ ਕਰਕੇ ਉਹਨੂੰ ਮੈਂ ਛਡਾਇਆ ਉਹਦੇ ਤੋਂ। ਛਡਾਉਣ ਤੋਂ ਬਾਅਦ ਉਹਨਾਂ ਨੇ ਦਾ ਸਾਰ ਉਹਨੇ ਕੁਝ ਵੇਖਿਆ ਨਹੀਂ, ਦੇਖਿਆ ਨਹੀਂ, ਸਿੱਧਾ ਆਣ ਕੇ ਮੇਰੇ ਤੇ ਦੋ ਫਾਇਰ ਮਾਰ ਦਿੱਤੇ। ਮੇਰੇ ਤੇ ਬਚਾਅ ਹੋ ਗਿਆ।
ਇਸ ਵਾਰਦਾਤ ਨੂੰ ਲੈ ਕੇ ਹੁਣ ਪੁਲਿਸ ਵੀ ਐਕਸ਼ਨ ਮੋਡ ਦੇ ਵਿੱਚ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਇਹਨਾਂ ਮੁਲਜ਼ਮਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹ ਕੱਲ੍ਹ ਛੱਬੀ ਤੇ ਪੱਚੀ ਤੇ ਛੱਬੀ ਦੀ ਇੰਟਰਵੀਨਿੰਗ ਰਾਤ ਦੇ ਵਿੱਚ ਉੱਥੇ ਫਤਿਹਪੁਰ ਦੇ ਨੇੜੇ ਦੋ ਧਿਰਾਂ ਦਾ ਆਪਸੀ ਲੜਾਈ ਝਗੜਾ ਹੋਇਆ ਅਤੇ ਉਹਦੇ ਵਿੱਚ ਇੱਕ ਗੱਡੀ ਕਾਫੀ ਨੁਕਸਾਨੀ ਵੀ ਗਈ ਹੈ। ਉਹਦੇ ਵਿੱਚੋਂ ਇੱਕ ਧਿਰ ਦੇ ਦੋ ਮਜਰੂਬ ਸ- ਆਪਣਾ ਸਿਵਲ ਹਸ ਹੋਸਪਿਟਲ ਸਮਾਣਾ ਦੇ ਵਿੱਚ ਦਾਖਲ ਨੇ ਅਤੇ ਉਹਨਾਂ ਦੇ ਬਿਆਨ ਲੈ ਕੇ ਜੋ ਜੀ ਵੀ ਸੂਰਤ ਹੋਊਗੀ, ਉਹ ਜੀ ਕਾਰਵਾਈ।
ਇਹ ਦੋਵੇਂ ਹੀ ਨੌਜਵਾਨ ਅਠਾਰਾਂ ਉੱਨੀ ਸਾਲ ਦੇ ਦੱਸੇ ਜਾ ਰਹੇ ਨੇ, ਜੋ ਇਸ ਹਾਦਸੇ ਵਿੱਚ ਗੰਭੀਰ ਜ਼ਖਮੀ ਤਾਂ ਨਹੀਂ ਹੋਏ, ਪਰ ਇਹਨਾਂ ਨੂੰ ਡੂੰਘਾ ਸਦਮਾ ਜ਼ਰੂਰ ਲੱਗਿਆ ਹੈ। ਇਹ ਸਹਿਮੇ ਹੋਏ ਨੇ। ਇਹਨਾਂ ਦੇ ਪਰਿਵਾਰਕ ਮੈਂਬਰ ਵੀ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਪੁਲਿਸ ਵੀ ਮੁਲਜ਼ਮਾਂ ਨੂੰ ਨਾ ਬਖਸ਼ਣ ਦੇ ਦਾਅਵੇ ਕਰ ਰਹੀ ਹੈ। ਸਮਾਣਾ ਤੋਂ ਪਰਸ਼ੋਤਮ ਕੌਸ਼ਿਕ ਦੀ ਰਿਪੋਰਟ।